ਤੇ ਗਰੀਬ ਨਵਾਜ਼ ਕਹਿੰਦੇ ਨੇ ਕਿ ਹਮੇਸ਼ਾ ਕਹਿੰਦੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਨਾਲ ਜੁੜੋ। ਪਰ ਜਿੱਥੇ ਸਤਿਗੁਰਾਂ ਨੇ ਸਾਧ ਸੰਗਤ ਜੀ ਇਹ ਗੱਲ ਕੀਤੀ ਹੈ ਕਿ ਬੰਦਾ ਕਦੇ ਰੱਬ ਨਹੀਂ ਹੋ ਸਕਦਾ, ਬੰਦੇ ਦੇ ਅੱਗੇ ਕਦੇ ਝੁਕਣਾ ਨਹੀਂ, ਬੰਦੇ ਤੇ ਸ਼ਰਧਾ ਨਹੀਂ ਰੱਖਣੀ, ਉੱਥੇ ਸਾਧ ਸੰਗਤ ਜੀ ਗੁਰਬਾਣੀ ਦੇ ਵਿੱਚ ਬੜੀ ਥਾਵਾਂ ਤੇ ਇੱਕ ਸਿੱਖ ਦੀ, ਇੱਕ ਸਾਧ ਸੰਗਤ ਜੀ ਸਾਧੂ ਦੀ, ਇੱਕ ਗਿਆਨੀ ਦੀ, ਕਿਸੇ ਮਹਾਂਪੁਰਖ ਦੀ ਬੜੀ ਵਡਿਆਈ ਕੀਤੀ ਗਈ ਹੈ ਕਿ ਕਿਸੇ ਗੁਰਸਿੱਖ ਦੀ ਸੰਗਤ ਕਰੋ, ਕਿਸੇ ਸਾਧੂ ਦੀ ਸੰਗਤ ਕਰੋ। ਇਹ ਚੀਜ਼ਾਂ ਮਹਾਰਾਜ ਨੇ ਦੱਸੀਆਂ। ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ ਗੱਲ ਆਉਂਦੀ ਹੈ ਕਿ ਜੋ ਦਿਸਹਿ ਗੁਰਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ। ਪਰ ਸਾਧ ਸੰਗਤ ਜੀ, ਆਮ ਸੰਗਤਾਂ, ਆਮ ਸਾਧੂ ਸੰਤ, ਆਮ ਚੋਲੇ ਵਿੱਚ ਸਾਧ ਸੰਗਤ ਜੀ ਲੋਕ ਰਹਿ ਕੇ ਇਹ ਪੰਕਤੀ ਦਾ ਪ੍ਰਯੋਗ ਕਰਦੇ ਨੇ ਕਿ ਜੀ ਸੁਖਮਨੀ ਸਾਹਿਬ ਭਰਿਆ ਪਿਆ ਹੈ ਜੀ, ਕਿ ਜੀ ਸਾਧੂ ਦੇ ਪੈਰ ਧੋ ਧੋ ਕੇ ਪੀਣੇ ਚਾਹੀਦੇ ਹੈ, ਸਾਧੂ ਦੇ ਚਰਨਾਂ ਨਾਲ ਜੁੜਨਾ ਚਾਹੀਦਾ ਹੈ, ਸਾਧੂ ਦੇ ਬਚਨ ਮੰਨਣੇ ਚਾਹੀਦੇ ਨੇ, ਸਾਧੂ ਦੀ ਸੰਗਤ ਕਰਨੀ ਚਾਹੀਦੀ ਹੈ। ਪਰ ਗੁਰਬਾਣੀ ਇਹ ਗੱਲ ਕਹਿੰਦੀ ਹੈ ਕਿ ਠੀਕ ਹੈ, ਜੋ ਦਿਸਹਿ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋ ਪਾਏ ਜੀਓ। ਇਸ ਦਾ ਭਾਵ ਕੀ ਹੈ ਕਿ ਜੋ ਸਾਧ ਸੰਗਤ ਜੀ ਗੁਰਸਿੱਖ ਦਿਸੇ, ਗੁਰਸਿੱਖ ਪਹਿਰਾਵੇ ਤੋਂ ਨਹੀਂ। ਜੇ ਕਿਸੇ ਨੇ ਚੋਲਾ ਪਾ ਲਿਆ, ਜੇ ਕਿਸੇ ਨੇ ਗੋਲ ਦਸਤਾਰ ਬੰਨ੍ਹ ਲਈ, ਚਿੱਟਾ ਰੰਗ ਬਰੰਗਾ ਕੋਈ ਵਸਤਰ ਪਾ ਲਿਆ, ਹੱਥ ਦੇ ਵਿੱਚ ਤਿੰਨ ਫੁੱਟੀ ਸ੍ਰੀ ਸਾਹਿਬ ਫੜ ਲਈ, ਪੰਜ ਦਸ ਚੇਲੇ ਨਾਲ ਰੱਖ ਲਏ, ਤੇ ਗਰੀਬ ਨਵਾਜ ਕਹਿੰਦੇ ਉਹ ਸਾਧੂ ਨਹੀਂ ਬਣ ਜਾਂਦਾ। ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸਕੀਨ। ਮਹਾਰਾਜ ਕਹਿੰਦੇ ਭੇਖ ਸਾਧੂ ਨਹੀਂ ਹੈ। ਤੇ ਅੱਜ ਦੁਨੀਆ ਸਾਧ ਸੰਗਤ ਜੀ ਭੇਖ ਦੇ ਨਾਲ ਜੁੜੀ ਹੋਈ ਹੈ। ਅੱਜ ਆਮ ਗੱਲ ਹੈ, ਜਦੋਂ ਆਪਾਂ ਬਾਜ਼ਾਰ ਦੇ ਵਿੱਚ ਸਾਧ ਸੰਗਤ ਕੋਈ ਸਮਾਨ ਲੈਣ ਜਾਈਏ ਨਾ, ਅਗਰ ਛੋਟੀ ਤੋਂ ਛੋਟੀ ਵਸਤੂ ਵੀ ਕੋਈ ਲੈਣ ਜਾਈਏ ਤੇ ਅਸੀਂ ਉੱਥੇ ਹਰ ਇੱਕ ਵਸਤੂ ਦੀ ਗਰੰਟੀ ਪੁੱਛਦੇ ਹਾਂ ਕਿ ਇਹਦੀ ਗਰੰਟੀ ਕੀ ਹੈ, ਇਹ ਕਿੰਨਾ ਸਮਾਂ ਚੱਲੇਗੀ। ਬੀਬੀਆਂ ਕੋਈ ਸੂਟ ਲੈਣ ਜਾਂਦੀਆਂ ਨੇ, ਸਿੰਘਾਂ ਨੇ ਕੋਈ ਪੱਗ ਵੀ ਲੈਣੀ ਹੈ, ਦਸਤਾਰ ਲੈਣੀ ਹੈ ਜਾਂ ਕੋਈ ਭਾਂਡਾ ਲੈਣਾ ਹੈ, ਕੋਈ ਵੀ ਵਸਤੂ ਲੈਣੀ ਹੈ, ਅਸੀਂ ਉਹਦੀ ਗਰੰਟੀ ਮੰਗਦੇ ਹਾਂ ਕਿ ਵੀ ਇਹ ਖਰਾਬ ਤੇ ਨਹੀਂ ਹੋਏਗੀ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਅੱਜ ਦਾ ਇਨਸਾਨ ਸਾਧ ਸੰਗਤ ਜੀ ਕਹਿੰਦੇ ਹਰ ਇੱਕ ਚੀਜ਼ ਦੇ ਵਿੱਚ ਗਰੰਟੀ ਭਾਲਦਾ ਹੈ, ਪਰ ਜਿਹੜੀ ਅਸਲ ਚੀਜ਼ ਦੀ ਗਰੰਟੀ ਦੇਖਣੀ ਸੀ ਉਹ ਚੀਜ਼ ਨੂੰ ਪਰਖਦਾ ਵੀ ਨਹੀਂ। ਕਿਹੜੀ? ਜੇ ਕੋਈ ਕਹਿ ਦੇਵੇ ਨਾ ਫਲਾਣੀ ਥਾਂ ਤੇ ਬਾਬਾ ਬੜਾ ਤਗੜਾ ਆਇਆ ਹੋਇਆ, ਤੇ ਸਾਧ ਸੰਗਤ ਜੀ ਮਿੰਟ ਨਹੀਂ ਲਗਾਉਂਦਾ। ਕਿਸੇ ਦੇ ਵੀ ਕਹਿਣ ਤੇ ਸਾਧ ਸੰਗਤ ਜੀ ਅਸੀਂ ਜਾ ਕੇ ਫਟ ਕਿਸੇ ਦੇ ਚਰਨਾਂ ਵਿੱਚ ਮੱਥਾ ਟੇਕ ਦਿੰਦੇ ਹਾਂ। ਅਸੀਂ ਇਹ ਨਹੀਂ ਵੇਖਿਆ ਕਿ ਉਹਦਾ ਜੀਵਨ ਕਿਹੋ ਜਿਹਾ ਹੈ, ਅਸੀਂ ਇਹ ਨਹੀਂ ਵੇਖਿਆ ਕਿ ਉਹ ਸਾਧ ਸੰਗਤ ਜੀ ਕਿਹੋ ਜਿਹਾ ਇਨਸਾਨ ਹੈ, ਉਹ ਕਿਹੋ ਜਿਹੇ ਸਾਧ ਸੰਗਤ ਜੀ ਉਹਦੀ ਅਵਸਥਾ ਹੈ, ਕੁਛ ਨਹੀਂ ਵੇਖਦੇ। ਬਸ ਅਸੀਂ ਦੇਖਦੇ ਹਾਂ ਕਿ ਅਸੀਂ ਉਸ ਨੇ ਬੜਾ ਸੋਹਣਾ ਸਾਧ ਸੰਗਤ ਜੀ ਵਸਤਰ ਪਾਏ ਹੋਏ ਨੇ, ਬੜੀ ਸੰਗਤ ਉੱਥੇ ਬੈਠੀ ਹੋਈ ਹੈ, ਅਸੀਂ ਉਹਨੂੰ ਸਾਧੂ ਕਹਿ ਦਿੰਦੇ ਹਾਂ। ਗੁਰਬਾਣੀ ਇਹ ਗੱਲ ਕਹਿੰਦੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਜੇ ਕਿਸੇ ਨੂੰ ਸਾਧੂ ਲੱਭਣਾ ਹੈ ਨਾ, ਜੇ ਸਾਧੂ ਦੀ ਪਹਿਚਾਣ ਕਰਨੀ ਹੈ ਤੇ ਸਭ ਤੋਂ ਪਹਿਲਾਂ ਸਾਧੂ ਬਣਨਾ ਪਵੇਗਾ। ਬ੍ਰਹਮ ਗਿਆਨੀ ਨੂੰ ਬ੍ਰਹਮ ਗਿਆਨੀ ਹੀ ਪਛਾਣ ਸਕਦਾ ਹੈ। ਤੇ ਗਰੀਬ ਨਵਾਜ਼ ਕਹਿੰਦੇ ਨੇ ਕਿ ਜੇ ਅਸੀਂ ਧੱਕੇ ਨਾਲ ਹੀ ਸਾਧ ਸੰਗਤ ਜੀ ਕਿਸੇ ਨੂੰ ਵੀ ਬ੍ਰਹਮ ਗਿਆਨੀ ਕਹਿ ਦਈਏ, ਇਹ ਗੱਲ ਠੀਕ ਨਹੀਂ। ਸਤਿਗੁਰਾਂ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਮਹਾਰਾਜ ਕਹਿੰਦੇ ਨੇ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਿਨ ਪ੍ਰੀਤ ਨਹੀਂ ਭਗਵੰਤ। ਇਹ ਬਚਨ ਬੜਾ ਸੋਹਣਾ ਸਾਧ ਸੰਗਤ ਜੀ ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਸਮਝਾਉਣਾ ਕਰਦਾ ਹੈ। ਇਹ ਬਚਨ ਕੀ ਅਰਥ ਆਪਣੇ ਅੰਦਰ ਅੱਜ ਦੇ ਸਮੇਂ ਦੇ ਕਲਯੁਗ ਦੇ ਕੀ ਅਰਥ ਰੱਖ ਰਹੇ ਨੇ, ਇਹ ਅਰਥ ਬੜੇ ਸੋਹਣੇ ਕਰਦਾ ਹੈ ਕਿ ਇਹ ਅੱਜ ਦੇ ਹਾਲਾਤ ਸਾਧ ਸੰਗਤ ਜੀ ਇਹ ਸ਼ਬਦ ਜਿਹੜਾ ਸਾਨੂੰ ਦੱਸਦਾ ਹੈ। ਅੱਜ ਦੇ ਹਾਲਾਤ ਕੀ ਨੇ, ਅੱਜ ਸਾਧੂ ਕਿਹਨੂੰ ਕਿਹਾ ਜਾਂਦਾ ਹੈ, ਅੱਜ ਬਾਬਾ ਕਿਹਨੂੰ ਕਿਹਾ ਜਾਂਦਾ ਹੈ। ਗੁਰਬਾਣੀ ਕਹਿੰਦੀ ਹੈ ਅਤ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ। ਕਿ ਆਮ ਢੋਲਕੀ ਚਿਮਟਿਆਂ ਦੇ ਉੱਤੇ ਧਾਰਨਾ ਪੜ੍ਹੀ ਜਾਂਦੀ ਹੈ ਨਾ ਕਿ ਉਹਦਾ ਤੇਜ ਝੱਲਿਆ ਨਾ ਜਾਵੇ ਜਿਹੜੀ ਰੂਹ ਨਾਮ ਜਪਦੀ। ਆਮ ਇੱਕ ਕਹਾਵਤ ਹੈ ਕਿ ਜੀ ਜਿਹੜਾ ਵੀ ਸਾਧੂ ਹੈ ਉਹਦੇ ਤੇਜ ਨਹੀਂ ਝੱਲੇ ਜਾਂਦੇ, ਉਹਦੇ ਤੇ ਨੂਰ ਬਹੁਤ ਹੁੰਦਾ ਹੈ, ਉਹਦਾ ਦਗਦਗ ਕਰਦਾ ਚਿਹਰਾ ਹੁੰਦਾ ਹੈ। ਪਰ ਗੁਰਬਾਣੀ ਤੇ ਇਹ ਗੱਲ ਕਹਿੰਦੀ ਹੈ ਕਿ ਰੂਪ ਹੀਨੀ ਬੁੱਧ ਬਲ ਹੀਨੀ ਮੋਹਿ ਪਰਦੇਸਣ ਦੂਰ ਤੇ ਆਈ। ਮਹਾਰਾਜ ਕਹਿੰਦੇ ਉਹ ਪਰਮਾਤਮਾ ਤੇ ਸਾਧ ਸੰਗਤ ਜੀ ਰੂਪ ਵੇਖਦਾ ਹੀ ਨਹੀਂ। ਜੇ ਸਾਡੇ ਘਰ ਦੇ ਵਿੱਚ ਕੋਈ ਬੱਚਾ ਇਹੋ ਜਿਹਾ ਪੈਦਾ ਹੋ ਗਿਆ ਜਿਸ ਦਾ ਰੂਪ ਸੋਹਣਾ ਨਹੀਂ ਹੈ, ਤੇ ਕੀ ਅਸੀਂ ਉਹਨੂੰ ਬਾਹਰ ਥੋੜ੍ਹੀ ਸੁੱਟ ਦਿੰਦੇ ਹਾਂ? ਅਸੀਂ ਕਹਿੰਦੇ ਹਾਂ ਕਿ ਇਹਦੇ ਵਿੱਚ ਗੁਣ ਬਹੁਤ ਨੇ। ਤੇ ਇਹ ਸਰੀਰ ਸਾਧ ਸੰਗਤ ਜੀ ਇੱਥੇ ਹੀ ਰਹਿ ਜਾਂਦਾ ਹੈ। ਇਹ ਸਰੀਰ ਦੇ ਦੋ ਹੀ ਗੁਣ ਨੇ, ਜਾਂ ਤੇ ਸੁੰਦਰ ਹੋਏਗਾ ਜਾਂ ਕਰੂਪ ਹੋਏਗਾ, ਜਾਂ ਗੋਰਾ ਹੈ ਜਾਂ ਕਾਲਾ ਹੈ।
ਗੁਰਬਾਣੀ ਕਹਿੰਦੀ ਹੈ ਕਿ ਇਨਸਾਨ ਕਹਿੰਦਾ ਹੈ ਕਿ ਜਿਹੜਾ ਸਾਧ ਸੰਗਤ ਜੀ ਸਾਧੂ ਸੰਤ ਹੈ, ਉਹਦਾ ਦਗਦਗ ਕਰਦਾ ਚਿਹਰਾ ਆਉਂਦਾ, ਉਹਦਾ ਨੂਰ ਨਹੀਂ ਝੱਲਿਆ ਜਾਂਦਾ, ਉਹ ਸੋਹਣਾ ਬਹੁਤ ਹੈ। ਪਰ ਮਹਾਰਾਜ ਕਹਿੰਦੇ ਨਹੀਂ, ਅਤ ਸੁੰਦਰ। ਕਹਿੰਦੇ ਅੱਜ ਦੀ ਦੁਨੀਆ ਉਹਨੂੰ ਸਾਧੂ ਕਹਿੰਦੀ ਹੈ ਜਿਹਦੇ ਕੋਲ ਸੁੰਦਰ ਸਰੂਪ ਹੈ, ਕੁਲੀਨ। ਅੱਜ ਆਮ ਅਸੀਂ ਸੁਣਦੇ ਆ ਨਾ ਜੀ ਕਿ ਇੱਕੀ ਕੁਲਾਂ ਸਾਧ ਸੰਗਤ ਜੀ ਜਿਹੜੀਆਂ ਨੇ, ਜੇ ਇੱਕ ਸਾਧੂ ਘਰ ਦੇ ਵਿੱਚ ਪੈਦਾ ਹੋ ਜਾਵੇ ਤੇ ਇੱਕੀ ਕੁਲਾਂ ਤਰ ਜਾਂਦੀਆਂ ਨੇ। ਆਮ ਅਸੀਂ ਜਾਂਦੇ ਹਾਂ, ਕਵਾਂਗੇ ਬਾਬਾ ਜੀ ਦੀ ਮਾਤਾ ਹੈ, ਉਹਨੂੰ ਵੀ ਮੱਥਾ ਟੇਕੋ, ਬਾਬਾ ਜੀ ਦਾ ਭਰਾ ਹੈ, ਉਹਨੂੰ ਵੀ ਮੱਥਾ ਟੇਕੋ, ਬਾਬਾ ਜੀ ਦੀ ਭੈਣ ਹੈ, ਉਹਨੂੰ ਵੀ ਮੱਥਾ ਟੇਕੋ। ਪਰ ਮਹਾਰਾਜ ਕਹਿੰਦੇ ਕੁਲੀਨ, ਗੁਰੂ ਨਾਨਕ ਕੁਲ ਨੂੰ ਨਹੀਂ ਮੰਨਦਾ। ਗੁਰੂ ਨਾਨਕ ਕਹਿੰਦਾ ਕਿ ਜ਼ਰੂਰੀ ਨਹੀਂ ਹੈ ਕਿ ਮਾਸਟਰ ਦਾ ਪੁੱਤਰ ਮਾਸਟਰ ਹੀ ਬਣੇਗਾ, ਜ਼ਰੂਰੀ ਨਹੀਂ ਹੈ ਕਿ ਸੁਨਿਆਰੇ ਦਾ ਪੁੱਤਰ ਸੁਨਿਆਰਾ ਬਣੇਗਾ, ਤੇ ਇਹ ਵੀ ਜ਼ਰੂਰੀ ਨਹੀਂ ਹੈ ਕਿ ਸਾਧ ਸੰਗਤ ਜੀ ਬਈ ਜੇ ਕੋਈ ਸਾਧੂ ਬਣ ਗਿਆ ਤੇ ਉਹਦਾ ਪੁੱਤਰ ਸਾਧੂ ਹੀ ਰਹਿਣਾ ਹੈ। ਨਹੀਂ, ਜੇ ਅਸੀਂ ਕੁਲ ਨੂੰ ਮੰਨਦੇ ਹਾਂ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਵਾਉਣ ਵਾਲਾ ਸਕਾ ਭਰਾ ਪ੍ਰਿਥੀ ਚੰਦ ਸੀ। ਜੇ ਅਸੀਂ ਕੁਲ ਨੂੰ ਮੰਨਦੇ ਹਾਂ ਤੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਉੱਤੇ ਗੋਲੀ ਚਲਵਾਉਣ ਵਾਲਾ ਮਹਾਰਾਜ ਦੇ ਪਰਿਵਾਰ ਦੇ ਵਿੱਚੋਂ ਧੀਰ ਮਾਲੀ ਸੀ। ਤੇ ਗਰੀਬ ਨਵਾਜ਼ ਕਹਿੰਦੇ ਨੇ ਕੁੱਲ ਕਦੇ ਸਾਧੂ ਨਹੀਂ ਹੋ ਸਕਦੀ, ਪਰ ਇਹ ਦੁਨੀਆ ਸਾਧ ਸੰਗਤ ਜੀ ਅੱਜ ਜਿਹੜਾ ਕੁੱਲ ਦੇ ਵਿੱਚੋਂ ਜੰਮ ਪਵੇ ਉਹਨੂੰ ਸਾਧੂ ਮੰਨ ਲੈਂਦੀ ਹੈ ਕਿ ਫਲਾਣੇ ਮਹਾਂਪੁਰਖਾਂ ਦੀ ਵੰਸ਼ ਹੈ, ਕੁਲੀਨ। ਫਿਰ ਮਹਾਰਾਜ ਕਹਿੰਦੇ ਨੇ ਚਤੁਰ। ਚਤੁਰ ਦਾ ਭਾਵ ਕੀ ਹੈ ਕਿ ਅੱਜ ਬੜੇ ਸਾਧ ਸੰਗਤ ਜੀ ਚਲਾਕ ਨੇ, ਜਿਹੋ ਜਿਹਾ ਸਾਧ ਸੰਗਤ ਜੀ ਰੰਗ ਢੰਗ ਹੋਇਆ ਉਹੋ ਜਿਹਾ ਭੇਖ ਬਣਾ ਲੈਣਾ। ਜੇ ਦੇਖਣਾ ਕਿ ਸਾਧ ਸੰਗਤ ਜੀ ਭਗਮਿਆਂ ਦਾ ਜ਼ੋਰ ਹੈ ਤੇ ਭਗਮਿਆਂ ਦਾ ਭੇਖ ਬਣ ਜਾਣਾ, ਜੇ ਚਿੱਟਿਆਂ ਦਾ ਜ਼ੋਰ ਹੈ ਚਿੱਟਿਆਂ ਦਾ ਭੇਖ ਬਣ ਜਾਣਾ। ਗਰੀਬ ਨਵਾਜ਼ ਕਹਿੰਦੇ ਚਲਾਕ ਬਹੁਤ ਨੇ, ਚਲਾਕੀਆਂ ਕਰਦੇ ਨੇ। ਮੁੱਖ ਗਿਆਨੀ, ਮੁੱਖ ਗਿਆਨੀ ਦਾ ਭਾਵ ਕੀ ਹੈ ਕਿ ਗੱਲੀ ਜੋਗ ਨਾ ਹੋਈ। ਚਾਰ ਕਿਤਾਬਾਂ ਪੜ੍ਹ ਕੇ ਜੇ ਸਾਧ ਸੰਗਤ ਜੀ ਸੋਹਣੀਆਂ ਗੱਲਾਂ ਕਰਦਾ ਹੈ, ਸੋਹਣੀਆਂ ਵਾਜੇ ਤੇ ਸੁਰਾਂ ਪੜ੍ਹਦਾ ਹੈ, ਸੋਹਣੀਆਂ ਸਾਖੀਆਂ ਸੁਣਾਉਂਦਾ ਹੈ, ਇਹਦਾ ਮਤਲਬ ਇਹ ਨਹੀਂ ਕਿ ਉਹ ਸਾਧੂ ਬਣ ਗਿਆ।